ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਬਹੁਤ ਟਾਈਮ ਹੋ ਗਿਆ ਜੀ, ਵੀਡੀਓ ਨਹੀਂ ਪਾਈ ਜੀ YouTube ਤੇ। ਅੱਜ ਤੁਹਾਨੂੰ ਬੱਚੇ ਦਿਖਾਉਂਦਾ ਜੀ। ਆਹ ਨੀਲਾ ਕੱਢਿਆ ਹੋਇਆ, ਕਾਲੇ ਚੀਨੇ ਕਬੂਤਰ ਨੇ, ਠੀਕ ਹੈ ਨਾ ਜੀ। ਅੱਗੇ ਲਾਲ ਚੀਨੇ ਕਬੂਤਰ, ਕਬੂਤਰੀ ਹੈ, ਲਾਲ ਚੀਨੀ ਕਬੂਤਰੀ ਹੈ, ਲਾਲ ਚੀਨਾ ਕਬੂਤਰ ਹੈ। ਬੱਚਾ ਇੱਕ ਲਾਲ ਚੀਨਾ ਕੱਢਿਆ ਹੋਇਆ, ਇੱਕ ਫਿੱਕਾ ਲਾਲ ਚੀਨਾ ਕੱਢਿਆ ਹੋਇਆ। ਅੱਗਾ ਕਬੂਤਰੀ ਚਿੱਟੀ ਬੱਗੀ ਸ਼ਾਹ ਅੱਖੀ ਆ, ਕਬੂਤਰ ਚਿੱਟਾ ਬੱਗਾ ਜੀ ਜਰਦਾ। ਬੱਚਾ ਇੱਕ ਪੂਰਾ ਰੱਤਾ ਜਿਹਾ ਕੱਢਿਆ ਹੋਇਆ। ਇਹਨਾਂ ਦੀ ਅੱਖਾਂ ਵੀ ਟੇਢੀਆਂ ਹੋਣਗੀਆਂ ਬੱਚਿਆਂ ਦੀਆਂ, ਕਿਉਂ ਇਹਨਾਂ ਦੇ ਬਾਪ ਦੀ ਅੱਖਾਂ ਟੇਢੀਆਂ ਜੀ। ਮੈਂ ਦਿਖਾ ਦਿੰਦਾ, ਸ਼ਾਇਦ ਦਿਖੇ। ਅੱਖਾਂ 'ਚ ਇਹਨਾਂ 'ਚ ਤੀਰ ਹੋਊਗਾ ਜੀ, ਨਹੀਂ ਦਿਖਦਾ, ਹਨੇਰਾ ਹਲੇ। ਬਹੁਤ ਚੰਗੇ ਬੱਚੇ ਆ ਜੀ। ਬਾਕੀ ਆਹ ਕਾਲੀ ਚੀਨੀ ਕਬੂਤਰੀ, ਬੱਚਾ ਇੱਕ ਕਾਲਾ ਚੀਨਾ, ਇੱਕ ਚਿੱਟਾ ਬੱਗਾ ਕੱਢਿਆ। ਨੀਚੇ ਹੈ ਨਹੀਂ ਜੀ। ਇੱਧਰ ਵੀ ਖਾਲੀ ਹੈ ਖਾਨਾ। ਇੱਧਰ ਅੰਡੇ ਆ ਜੀ। ਇੱਧਰ ਰੱਤਿਆਂ ਦਾ ਜੋੜਾ ਜੀ, ਬੱਚੇ ਰੱਤੇ ਕੱਢੇ ਹੋਏ ਨੇ। ਇੱਧਰ ਆਹ ਦੇਖ ਲਓ ਜੀ, ਬੱਚੇ ਕੱਢੇ ਹੋਏ ਨੇ ਇਹਦੇ ਚਿੱਟੇ ਸਫੈਦ ਕਬੂਤਰ ਹੈ ਜੀ। ਇੱਧਰ ਸ਼ਾਖ ਸੀ, ਰੱਤੇ ਬੱਚੇ ਲੈ ਗਏ ਜੀ ਦੋ। ਇੱਧਰ ਅੰਡਾ ਬਹੁਤ ਛੋਟਾ ਦਿੱਤਾ, ਕਬੂਤਰੀ ਦਾ ਅੰਡਾ ਦਿਖਾਉਂਦਾ ਤੁਹਾਨੂੰ। ਪਤਾ ਨਹੀਂ ਕੀ ਚੱਕਰ ਹੋਇਆ, ਪਹਿਲਾਂ ਬੱਚੇ ਮਰ ਗਏ ਸੀ। ਅੰਡਾ ਦੇਖੋ ਜੀ ਕਿੱਡਾ ਕੁ ਦਿੱਤਾ। ਆ ਚੈੱਕ ਕਰੋ ਅੰਡਾ, ਬਹੁਤ ਛੋਟਾ ਅੰਡਾ ਜੀ, ਸ਼ਾਇਦ ਨਜ਼ਰ ਨਾ ਆਵੇ, ਮੈਂ ਦਿਖਾਉਂਦਾ ਤੁਹਾਨੂੰ। ਅੰਡੇ ਦਾ ਸਾਈਜ਼ ਦੇਖੋ ਜੀ, ਬੱਚਾ ਬਣੂਗਾ ਪਤਾ ਨਹੀਂ, ਬਹੁਤ ਛੋਟਾ ਅੰਡਾ ਜੀ, ਆਹ ਦੇਖੋ ਜੀ। ਇੱਧਰ ਕੁਛ ਨਹੀਂ ਹੈ ਜੀ, ਬਸ ਆਹੀ ਬੱਚੇ ਕੱਢੇ ਹੋਏ ਨੇ ਥੋੜ੍ਹੇ, ਠੀਕ ਹੈ ਨਾ, ਠੀਕ ਹੈ ਨਾ। ਉਹ ਦੋ ਬੱਚੇ ਆ ਕੱਢੇ ਨੇ, ਇੱਕ ਬੱਚਾ ਇੱਥੇ ਆ, ਬਾਕੀ ਦੋ ਬੱਚੇ ਆ ਨੇ। ਡੱਬਾ, ਰੱਤਾ ਡੱਬਾ ਆ ਬੱਚਾ, ਇੱਕ ਰੱਤਾ ਬੱਚਾ ਆ ਬੱਚੇ ਨੇ। ਬਾਕੀ ਉੱਧਰ ਵੀ ਅੰਡੇ ਦਿੱਤੇ ਹੋਏ ਨੇ ਦੂਜੇ ਖੁੱਡੇ। ਬਸ ਇੰਨੇ ਕੁ ਬੱਚੇ ਨੇ ਜੀ। ਨੀਚੇ ਦੋ ਚਿੱਟੇ ਕੱਢੇ ਹੋਏ ਨੇ। ਆਹ ਕੁਛ ਕਬੂਤਰ ਆ ਜੀ ਆਪਣੇ ਵੱਡੇ, ਚੈੱਕ ਕਰ ਸਕਦੇ, ਵੱਡੇ ਕਬੂਤਰਾਂ ਦੇ ਦਰਸ਼ਨ ਕਰਾ ਦਿੰਦਾ। ਆਹ ਦੇਖ।
ਆਹ ਸਾਰੇ ਵੱਡੇ ਕਬੂਤਰ ਨੇ ਜੀ। ਆਹ ਇਹਨੇ ਕਾਲੀ ਚੀਨੀ ਨੇ ਪਹਿਲਾਂ ਵੀ ਇੱਕ ਗੋਲਾ ਕੱਢਿਆ ਸੀ, ਇੱਕ ਕਾਂਤਾ ਕੱਢਿਆ ਸੀ। ਇਹਨੇ ਐਤਕੀਂ ਵੀ ਇੱਕ ਗੋਲਾ, ਇੱਕ ਕਾਂਤਾ ਕੱਢਿਆ। ਐਤਕੀਂ ਕਾਂਤਾ ਬੱਚਾ ਮਰ ਗਿਆ ਜੀ, ਗੋਲਾ ਬੱਚਾ ਰਹਿ ਗਿਆ ਸਿਰਫ ਨੀਲਾ। ਕਾਲੇ ਚੀਨੇ ਕਬੂਤਰ ਹੈ ਜੀ, ਕਬੂਤਰੀ ਵੀ ਕਾਲੀ ਚੀਨੀ ਹੈ, ਕਬੂਤਰ ਵੀ ਕਾਲਾ ਚੀਨਾ। ਨੀਲਾ ਬੱਚਾ ਪੱਕਾ ਕੱਢਦੇ ਆ ਜੀ। ਤੁਸੀਂ ਵੀ ਲਾ ਕੇ ਦੇਖੋ ਕਾਲੇ ਚੀਨਿਆਂ ਦਾ ਜੋੜਾ, ਸ਼ਾਇਦ ਨੀਲਾ ਕੱਢੇ। ਬਾਕੀ ਠੀਕ ਹੈ ਜੀ, ਧੰਨਵਾਦ। ਅੱਗੇ ਤੁਹਾਨੂੰ ਸਮਾਨ ਦੀ ਵੀਡੀਓ ਬਣਾ ਕੇ ਪਾਊਂਗਾ ਜੀ, ਕਬੂਤਰ ਦਾ ਸਾਰਾ ਹੀ ਸਮਾਨ ਹੁੰਦਾ ਆਪਣੇ ਕੋਲ, ਉਹ ਪਾਊਂਗਾ ਜੀ ਹੁਣ।